ਪੰਜਾਬ ਪੁਲਿਸ ਨੇ ਉਹਨਾਂ ਲੋਕਾਂ ਦੇ ਖਿਲਾਫ ਸਖਤੀ ਦੇ ਨਾਲ ਨਜਿੱਠਣ ਦਾ ਫੈਸਲਾ ਕੀਤਾ ਹੈ ਜਿਹੜੇ ਕਾਰਾਂ ਜਿਨ੍ਹਾਂ ਦੀਆਂ ਕਾਰਾਂ ਦੇ ਵਿੱਚ ਸਨਰੂਫ ਹੈ ਤੇ ਸਨਰੂਫ ਦੇ ਜ਼ਰੀਏ ਮਸਤੀ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਏਗੀ ਤੇ ਸਖਤ ਜੁਰਮਾਨੇ ਵੀ ਹੋਣਗੇ। ਇਸ ਮਸਲੇ ਦੇ ਵਿੱਚ ਪੰਜਾਬ ਪੁਲਿਸ ਦੇ ਟ੍ਰੈਫਿਕ ਵਿੰਗ ਵੱਲੋਂ ਪੰਜਾਬ ਭਰ ਦੇ ਵਿੱਚ ਚਿੱਠੀ ਕੱਢ ਦਿੱਤੀ ਗਈ ਹੈ ਕਿ ਜਿਹੜੇ ਲੋਕ ਅਜਿਹੀ ਸਨਰੂਫ ਦੌਰਾਨ ਮਸਤੀ ਕਰਦੇ ਨੇ, ਉਹਨਾਂ ਦੇ ਖਿਲਾਫ ਸਖਤੀ ਨਾਲ ਨਜਿੱਠਿਆ ਜਾਵੇ ਤੇ ਜੁਰਮਾਨੇ ਵੀ ਕੀਤੇ ਜਾਣ। ਚੱਲਦੀ ਕਾਰ ਦੇ ਵਿੱਚ ਸਨਰੂਫ ਖੋਲ੍ਹ ਕੇ ਜਿਹੜੇ ਲੋਕ ਮਸਤੀ ਕਰਦੇ ਨੇ, ਮੌਜ ਮਸਤੀ ਦੇ ਚੱਲਦਿਆਂ ਕਈ ਵਾਰ ਅਜਿਹਾ ਹਾਦਸੇ ਦਾ ਵੀ ਕਾਰਨ ਬਣ ਜਾਂਦੇ ਨੇ, ਉਹਨਾਂ ਨੂੰ ਲੈ ਕੇ ਹੁਣ ਪੰਜਾਬ ਪੁਲਿਸ ਦਾ ਟ੍ਰੈਫਿਕ ਵਿੰਗ ਸਖਤ ਹੋ ਗਿਆ। ਪੁਲਿਸ ਹੁਣ ਇਹਨਾਂ ਲੋਕਾਂ ਦੇ ਖਿਲਾਫ ਜਿੱਥੇ ਸਖਤ ਕਾਰਵਾਈ ਕਰੇਗੀ, ਉੱਥੇ ਭਾਰੀ ਜੁਰਮਾਨੇ ਵੀ ਠੋਕੇਗੀ। ਇਸ ਸੰਬੰਧ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਆਦੇਸ਼ ਜਾਰੀ ਕਰ ਦਿੱਤੇ ਗਏ ਨੇ ਕਿ ਅਜਿਹੇ ਲੋਕਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਖਾਸ ਕਰਕੇ ਪੰਜਾਬ ਦੇ ਸ਼ਹਿਰ ਜਿਹੜੇ ਮਹੱਤਵਪੂਰਨ ਸ਼ਹਿਰ ਹੈ, ਜਿਹੜੇ ਪੰਜਾਬ ਦੇ ਜਿਨ੍ਹਾਂ ਨੂੰ ਮੈਟਰੋ ਸ਼ਹਿਰ ਦੇ ਤੌਰ ਤੇ ਦੇਖਿਆ ਜਾਂਦਾ, ਚਾਹੇ ਮੋਹਾਲੀ ਆ, ਚਾਹੇ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ, ਬਠਿੰਡਾ, ਅਗਰ ਇੱਥੇ ਕੋਈ ਸਨਰੂਫ ਦੇ ਜ਼ਰੀਏ ਮੌਜ ਮਸਤੀ ਕਰਦੇ ਨੇ ਤੇ ਲਾਜ਼ਮੀ ਤੌਰ ਤੇ ਉਹਨਾਂ ਦੇ ਖਿਲਾਫ ਹੁਣ ਭਾਰੀ ਜੁਰਮਾਨੇ ਠੋਕੇ ਜਾਣਗੇ। ਅਜਿਹੇ ਲੋਕਾਂ ਵਾਸਤੇ ਸਾਰੇ ਪੁਲਿਸ ਅਫਸਰਾਂ ਨੂੰ, ਅਧਿਕਾਰੀਆਂ ਨੂੰ ਕਹਿ ਦਿੱਤਾ ਗਿਆ ਕਿ ਵੱਖਰੀਆਂ ਟੀਮਾਂ ਬਣਾਏ ਜਾਣ। ਇਸ ਪਿੱਛੇ ਮਕਸਦ ਹੈ ਕਿ ਸੜਕੀ ਹਾਦਸਿਆਂ ਨੂੰ ਰੋਕਣਾ ਔਰ ਨਾਲ ਹੀ ਪੰਜਾਬ ਪੁਲਿਸ ਨੇ ਅਫਸਰਾਂ ਨੂੰ ਨਿਰਦੇਸ਼ ਦਿੱਤੇ ਨੇ ਕਿ ਅਗਰ ਇਸ ਮਸਲੇ ਦੇ ਵਿੱਚ ਕੋਈ ਜੁੜੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਜਾਂ ਕੋਈ ਸ਼ਿਕਾਇਤ ਹੁੰਦੀ ਹੈ, ਉਹਨੂੰ ਪਹਿਲ ਦੇ ਆਧਾਰ ਤੇ ਉਸ ਸ਼ਿਕਾਇਤ ਤੇ ਜਾਂ ਵੀਡੀਓ ਤੇ ਕਾਰਵਾਈ ਕੀਤੀ ਜਾਵੇ। ਇਹ ਆਦੇਸ਼ ਏਡੀਜੀਪੀ ਟ੍ਰੈਫਿਕ ਵੱਲੋਂ ਕੱਢੇ ਗਏ ਨੇ। ਬੰਗਲੌਰ ਦੀ ਤਰਜ਼ ਤੇ ਆਦੇਸ਼ ਵਿੱਚ ਕਿਹਾ ਗਿਆ ਕਿ ਲਗਜ਼ਰੀ ਕਾਰਾਂ ਦੇ ਵਿੱਚ ਸਨਰੂਫ ਲੱਗੀ ਹੁੰਦੀ ਹੈ, ਉਹਨਾਂ ਚੋਂ ਕਈ ਵਾਰ ਛੋਟੇ ਬੱਚੇ ਨਿਕਲ ਕੇ ਰਾਸ਼ਟਰੀ ਜਾਂ ਸਟੇਟ ਹਾਈਵੇ ਮਾਰਗਾਂ ਤੇ ਚੱਲਦੇ ਨੇ ਔਰ ਕਈ ਵਾਰ ਸ਼ਹਿਰਾਂ ਦੇ ਵਿੱਚ ਭੜਥੂ ਪਾਉਂਦੇ ਨੇ, ਜਿਸ ਵਿੱਚ ਡਰਾਈਵਰ ਦਾ ਧਿਆਨ ਲਾਜ਼ਮੀ ਤੌਰ ਤੇ ਭਟਕ ਜਾਂਦਾ ਤੇ ਜਦੋਂ ਧਿਆਨ ਭਟਕ ਜਾਂਦਾ ਤੇ ਫਿਰ ਹਾਦਸੇ ਦਾ ਖਤਰਾ ਵੱਧ ਜਾਂਦਾ ਹੈਗਾ। ਖੁਦ ਦਾ ਵੀ ਨੁਕਸਾਨ ਕਰਦੇ ਤੇ ਅਗਲੇ ਜਿਹੜੀਆਂ ਗੱਡੀਆਂ ਅੱਗੇ ਪਿੱਛੇ ਆ ਰਹੀਆਂ ਉਹਨਾਂ ਦਾ ਵੀ ਕਈ ਵਾਰ ਨੁਕਸਾਨ ਹੁੰਦਾ। ਇਹੋ ਜਿਹੇ ਲੋਕਾਂ ਦਾ ਚਲਾਨ ਕੱਟਿਆ ਜਾਵੇ ਤੇ ਭਾਰੀ ਜੁਰਮਾਨੇ ਵੀ ਠੋਕੇ ਜਾਣ। ਇਸ ਸੰਬੰਧ ਵਿੱਚ ਟ੍ਰੈਫਿਕ ਵਿੰਗ ਵਿੱਚ ਤੈਨਾਤ ਕਰਮਚਾਰੀਆਂ ਨੂੰ ਵੀ ਨਿਰਦੇਸ਼ ਜਾਰੀ ਕਰ ਦਿੱਤੇ ਨੇ। ਅਗਰ ਕੋਈ ਅਜਿਹਾ ਵਹੀਕਲ ਅਗਰ ਨੋਟਿਸ ਦੇ ਵਿੱਚ ਆਉਂਦਾ ਗਾ ਤਾਂ ਉਹਨਾਂ ਨੂੰ ਫਿਰ motor vehicle act ਦੇ ਤਹਿਤ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਮਸਲੇ ਦੇ ਵਿੱਚ ਪੁਲਿਸ ਅਫਸਰਾਂ ਨੇ ਕਾਰਵਾਈ ਕਰਨੀ ਵੀ ਸ਼ੁਰੂ ਕਰ ਦਿੱਤੀ ਹੈ। ਜੋ ਲੋਕ ਇਹ ਵਾਲੇ ਜਿਹੜੀਆਂ ਨਿਯਮਾਂ ਨੂੰ ਤੋੜਨਗੇ, ਉਹਨਾਂ ਦੇ ਖਿਲਾਫ ਭਾਰੀ ਜੁਰਮਾਨੇ ਕੀਤੇ ਜਾਣਗੇ।
ਪੁਲਿਸ ਜਾਣਕਾਰੀ ਮੁਤਾਬਕ ਸਨਰੂਫ ਵਰਗੇ ਟ੍ਰੈਂਡੀ ਫੀਚਰ ਕਾਰ ਕੰਪਨੀਆਂ ਨੇ ਲੋਕਾਂ ਦੀ ਸੁਵਿਧਾ ਵਾਸਤੇ ਬਣਾਇਆ ਸੀ, ਲੇਕਿਨ ਕਈ ਨੌਜਵਾਨ ਇਸ ਦਾ ਗਲਤ ਇਸਤੇਮਾਲ ਕਰਦੇ ਨੇ। ਅਜਿਹੇ ਵਿੱਚ ਹੁਣ ਭਾਰੀ ਜੁਰਮਾਨਾ ਵੀ ਲਗਾਇਆ ਜਾਏਗਾ। ਕੁਝ ਸਮੇਂ ਪਹਿਲਾਂ ਹੀ ਦਿੱਲੀ ਵਿੱਚ ਇੱਕ ਨੌਜਵਾਨ ਨੇ ਸਨਰੂਫ ਖੋਲ੍ਹ ਕੇ ਉਹ ਕਾਰ ਦੇ ਉੱਪਰ ਲੇਟ ਗਿਆ ਸੀ, ਜਿਸ ਤੋਂ ਬਾਅਦ ਜਦੋਂ ਪੁਲਿਸ ਨੂੰ ਵੀਡੀਓ ਮਿਲੀ ਤਾਂ ਇਸ ਤੋਂ ਬਾਅਦ ਫਿਰ ਉਹਨਾਂ ਨੇ ਛੱਬੀ ਹਜ਼ਾਰ ਰੁਪਏ ਦਾ ਜੁਰਮਾਨਾ ਵੀ ਠੋਕਿਆ ਤੇ ਨਾਲ ਦੀ ਨਾਲ ਉਹਦੇ ਚਲਾਨ ਵੀ ਕੱਟਿਆ ਗਿਆ ਔਰ ਲਾਇਸੈਂਸ ਵੀ ਰੱਦ ਕਰ ਦਿੱਤਾ ਸੀ। ਅਜਿਹੀ ਸਥਿਤੀ ਵਿੱਚ ਬੰਗਲੌਰ ਪੁਲਿਸ ਨੇ ਵੀ ਸਖਤੀ ਨਾਲ ਨਜਿੱਠਣ ਦਾ ਫੈਸਲਾ ਕੀਤਾ ਤੇ ਇਸ ਤੋਂ ਬਾਅਦ ਹੁਣ ਪੰਜਾਬ ਪੁਲਿਸ ਨੇ ਵੀ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ। ਜਿਹੜਾ ਮੈਸੇਜ ਆ ਦਿੱਤਾ ਗਿਆ ਸਾਰੇ ਅਧਿਕਾਰੀਆਂ ਨੂੰ, ਉਹ ਵੀ ਪੜ੍ਹ ਕੇ ਸੁਣਾ ਦਿੰਦੇ ਆ, ਜਿਹਦੇ 'ਚ ਟ੍ਰੈਫਿਕ ਪੁਲਿਸ ਦੇ ਏਡੀਜੀਪੀ ਵੱਲੋਂ ਇਹ ਜਿਹੜੀ ਚਿੱਠੀ ਕੱਢੀ ਗਈ ਆ, ਸਾਰੇ ਪੁਲਿਸ ਕਮਿਸ਼ਨਰ ਮਤਲਬ ਜਲੰਧਰ, ਅੰਮ੍ਰਿਤਸਰ, ਲੁਧਿਆਣਾ ਤੇ ਨਾਲ ਦੀ ਨਾਲ ਸਾਰੇ ਐਸਐਸਪੀ, ਉਹਦੇ 'ਚ ਜਿਹੜਾ ਲਿਖਿਆ ਹੈਗਾ ਕਿ ਜਿੰਨਾ ਕਾਰਾਂ ਤੇ ਸਨਰੂਫ ਹੈ ਸੁਵਿਧਾ, ਅਗਰ ਉਹਨਾਂ ਦੇ ਜਿਹੜੇ ਚਾਲਕ ਨੇ ਜਾਂ ਮਾਲਕ ਨੇ ਸਫ਼ਰ ਦੇ ਦੌਰਾਨ ਮੌਜ ਮਸਤੀ ਕਰਦੇ ਨੇ ਜਾਂ ਭੜਥੂ ਪਾਉਂਦੇ ਨੇ ਤੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਹਦੇ 'ਚ ਲਿਖਿਆ ਗਿਆ ਕਿ ਉਪਰੋਕਤ ਵਿਸ਼ੇ ਦੇ ਸਬੰਧ ਵਿੱਚ ਆਪ ਨੂੰ ਲਿਖਿਆ ਜਾਂਦਾ ਹੈ ਕਿ ਬੰਗਲੌਰ ਪੁਲਿਸ ਵੱਲੋਂ ਕਾਰਾਂ ਤੇ ਛੱਤ ਤੇ ਬਣੇ sunroof sunroof of luxury vehicle, ਜਿਸ ਵਿੱਚ ਛੋਟੀ ਉਮਰ ਦੇ ਬੱਚੇ ਉਸ ਵਿੱਚੋਂ ਬਾਹਰ ਨਿਕਲ ਕੇ ਨੈਸ਼ਨਲ ਹਾਈਵੇ, ਸਟੇਟ ਹਾਈਵੇ ਤੇ ਸਿਟੀ ਵਿੱਚ ਸ਼ੋਰ ਸ਼ਰਾਬਾ ਕਰਦੇ ਨੇ, ਜਿਸ ਨਾਲ ਡਰਾਈਵਰ ਜਾਂ ਉਹਨਾਂ ਦੇ ਮਾਤਾ ਪਿਤਾ ਦਾ ਧਿਆਨ ਭਟਕ ਜਾਂਦਾ ਹੈ ਤੇ ਜਿਸ ਨਾਲ ਐਕਸੀਡੈਂਟ ਹੋਣ ਦਾ ਖਦਸ਼ਾ ਵੀ ਬਣਿਆ ਰਹਿੰਦਾ ਤੇ ਖਦਸ਼ਾ ਵੱਧ ਜਾਂਦਾ, ਤੇ ਅਜਿਹੇ ਲੋਕਾਂ ਦੇ ਖਿਲਾਫ ਚਲਾਨ ਕੀਤੇ ਜਾਣ। ਉਹਨਾਂ ਲਿਖਿਆ ਕਿ ਇਸ ਲਈ ਆਪ ਨੂੰ ਲਿਖਿਆ ਜਾਂਦਾ ਹੈ ਕਿ ਆਪ ਵੱਲੋਂ ਆਪਣੇ ਅਧੀਨ ਤੈਨਾਤ ਟ੍ਰੈਫਿਕ ਕਰਮਚਾਰੀ ਨੂੰ ਹਦਾਇਤ ਕੀਤੀ ਜਾਵੇ ਕਿ ਅਗਰ ਕੋਈ ਵਹੀਕਲ ਕਾਰ ਦੌਰਾਨ ਚੈਕਿੰਗ ਨੋਟਿਸ ਵਿੱਚ ਆਉਂਦੀ ਹੈ ਤਾਂ ਫਿਰ ਉਸ ਦੇ ਖਿਲਾਫ motor vehicle act open sunroof under the rash and negligent driving clause being termed as an unsafe driving practice ਤਹਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇ। ਇਹ ਪੱਤਰ ਸਮਰੱਥ ਅਧਿਕਾਰੀ ਦੀ ਪ੍ਰਵਾਨਗੀ ਉਪਰੰਤ ਹੀ ਜਾਰੀ ਕੀਤਾ ਗਿਆ। ਤੇ ਕੁੱਲ ਮਿਲਾ ਕੇ ਹੁਣ ਪੰਜਾਬ ਪੁਲਿਸ ਨੇ ਵੀ ਬੰਗਲੌਰ ਪੁਲਿਸ ਦੀ ਤਰ੍ਹਾਂ ਸਖਤੀ ਨਾਲ ਉਹਨਾਂ ਲੋਕਾਂ ਦੇ ਖਿਲਾਫ ਨਜਿੱਠਣ ਦਾ ਫੈਸਲਾ ਕੀਤਾ ਜਿਨ੍ਹਾਂ ਲਗਜ਼ਰੀ ਕਾਰਾਂ ਦੇ ਵਿੱਚ ਸਨਰੂਫ ਦੀ ਸੁਵਿਧਾ ਵਾ, ਤੇ ਬਹੁਤ ਸਾਰੇ ਜਿਹੜੇ ਲੋਕ ਨੇ ਉਹ ਖਾਸ ਕਰਕੇ ਕਈ ਵਾਰ ਬੱਚਿਆਂ ਨੂੰ ਬਾਹਰ ਕੱਢ ਦਿੰਦੇ ਨੇ, ਮੌਜ ਮਸਤੀ ਕਰਦੇ ਨੇ, ਮਾਪਿਆਂ ਦਾ ਜਾਂ ਜਿਹੜਾ ਉਸ ਸਮੇਂ ਗੱਡੀ ਚਲਾ ਰਿਹਾ ਉਹਦਾ ਧਿਆਨ ਭਟਕ ਜਾਂਦਾ ਤੇ ਸੜਕੀ ਹਾਦਸੇ ਦੇ ਜ਼ਿਆਦਾ ਕਾਰਨ ਬਣ ਜਾਂਦੇ ਨੇ। ਔਰ ਕਈ ਵਾਰ ਸ਼ਹਿਰ ਦੇ ਵਿੱਚ ਗਲੀਆਂ ਦੇ ਵਿੱਚ ਸ਼ੋਸ਼ੇਬਾਜ਼ੀ ਦੇ ਤੌਰ ਤੇ ਲੋਕ ਭੜਥੂ ਵੀ ਪਾਉਂਦੇ ਨੇ, ਮੌਜ ਮਸਤੀ ਵੀ ਕਰਦੇ ਨੇ, ਉਹ ਵੀ ਇੱਕ ਐਕਸੀਡੈਂਟ ਦਾ ਕਾਰਨ ਬਣ ਸਕਦੇ ਆ। ਤੇ ਜਿਸ ਸਥਿਤੀ ਦੇ ਵਿੱਚ ਹੁਣ ਪੰਜਾਬ ਪੁਲਿਸ ਨੇ ਅਜਿਹੇ ਮੌਜ ਮਸਤੀ ਕਰਨ ਵਾਲੇ ਲੋਕਾਂ ਦੇ ਖਿਲਾਫ ਚਲਾਨ ਕਰਨ ਦਾ ਫੈਸਲਾ ਨਹੀਂ ਕੀਤਾ, ਬਲਕਿ ਛੱਬੀ ਛੱਬੀ ਹਜ਼ਾਰ ਰੁਪਏ ਵੀ ਚਲਾਨ, ਭਾਰੀ ਜੁਰਮਾਨੇ ਠੋਕਣ ਦਾ ਵੀ ਫੈਸਲਾ ਕੀਤਾ। ਤੇ ਲਾਜ਼ਮੀ ਤੌਰ ਤੇ ਅਜਿਹੇ ਲੋਕਾਂ ਦੇ ਖਿਲਾਫ ਸਖਤੀ ਨਾਲ ਪੇਸ਼ ਆਉਣਾ ਚਾਹੀਦਾ। ਫਿਲਹਾਲ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।